ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਸਵੇਰ ਦਾ ਟਾਈਮ ਹੈ, 8 ਵੱਜ ਕੇ 10 ਮਿੰਟ ਹੋਏ, ਆਪਾਂ ਪਹੁੰਚੇ ਹਾਂ ਚੱਕ ਰਾਮਦਾਸਪੁਰਾ, ਯਾਨੀ ਕਿ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਆਪਾਂ ਕਰ ਚੁੱਕੇ ਹਾਂ ਐਂਟਰ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ ਪ੍ਰਾਚੀਨ ਮੰਦਿਰ, ਵਿਊ ਪ੍ਰਾਚੀਨ ਮੰਦਿਰ। ਇੱਧਰ ਦਰਬਾਰ ਸਾਹਿਬ ਦੀ ਐਂਟਰੀ। ਸਾਰਿਆਂ ਤੋਂ ਪਹਿਲਾਂ ਆਪਾਂ ਕਰਾਵਾਂਗੇ ਜੋੜੇ ਜਮ੍ਹਾਂ, ਉਸ ਤੋਂ ਬਾਅਦ ਗੁਰੂ ਦੇ ਅੱਗੇ ਨਮਸਤਕ ਹੋਵਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਜੋੜੇ ਜਮ੍ਹਾਂ ਕਰਾਤੇ ਆ ਤੇ ਟੋਕਨ ਲੈ ਲਿਆ। ਹੁਣ ਆਪਾਂ ਐਂਟਰਨ ਗੇਟ ਵਿੱਚ ਪ੍ਰਵੇਸ਼ ਕਰਦੇ ਆ ਜੀ, ਪਰਮਾਤਮਾ ਦੇ ਅੱਗੇ ਨਮਸਕਾਰ ਕਰਦੇ ਆ। ਪਾ ਦੇ ਟੋਕਨ ਵਿੱਚ, ਜਿੱਪ ਲਾ ਦੀ ਨਾ। ਨਹੀਂ, ਨਹੀਂ। ਲਓ ਜੀ, ਵੇਖੋ ਬਾਹਰ ਦਾ ਵਿਊ, ਸਾਫ ਸਫਾਈ। ਡਿਠੇ ਸਭੇ ਥਾਉ ਨਹੀਂ ਤੁਧ ਜਿਹਾ, ਸਭੇ ਪੁਰਖ ਬਗਾਦੇ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਜ 28 ਤਰੀਕ ਆ ਜੀ ਤੇ ਮੌਸਮ ਸੁਬਹ ਦਾ ਹੀ ਠੰਡਾ ਵਾ। ਤੇ ਆਪਾਂ ਇੱਥੇ ਰੋਕਣਗੇ, ਆਪਾਂ ਪਹਿਲਾਂ ਹੀ ਵੀਡੀਓ ਤਾਂ ਬਣਾ ਰਹੇ ਆ ਵੀ ਕਾਹਨੂੰ ਆਪਾਂ ਉਲੰਘਣਾ ਕਰਨੀ ਆ, ਹਨਾ, ਜਿਹੜੇ ਉਹਨਾਂ ਦੇ ਹੁਕਮ ਲਾਏ ਆ। ਆਪਾਂ ਇੱਥੋਂ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ। ਕਾਫੀ ਇਕੱਠ ਹੈ, ਲਾਈਨ ਲੱਗੀ ਆ। ਕੇਰਾਂ ਤਾਂ ਜਦੋਂ ਆਹ ਲੜਾਈ ਜਿਹੀ ਦੀ ਗੱਲ ਹੋਈ ਸੀ, ਜਮਾਂ ਹੀ ਬੰਦ ਹੋ ਗਿਆ ਸੀਗਾ, ਪਰ ਫੇਰ ਸੰਗਤ ਆਉਣੀ ਸਟਾਰਟ ਹੋ ਗਈ ਹੈ। ਆਹ ਦੋ ਨਿਸ਼ਾਨ ਸਾਹਿਬ, ਇੱਕ ਵੱਡਾ, ਇੱਕ ਛੋਟਾ ਇਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਜ ਆਏ ਸੀ ਆਪਾਂ ਅੰਮ੍ਰਿਤਸਰ ਸਾਹਿਬ ਸਿਰਫ ਤੇ ਸਿਰਫ ਸ਼ੁਕਰਾਨੇ ਵਾਸਤੇ। ਗੁਰੂ ਜੀ ਦੇ ਅੱਗੇ ਆਪਾਂ ਕਦੇ ਮੰਗਿਆ ਨਹੀਂ ਕੁਛ, ਪਰਮਾਤਮਾ ਨੇ ਬਹੁਤ ਕੁਛ ਹੀ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਦਾ ਆਪਾਂ ਸ਼ੁਕਰਾਨਾ ਹੀ ਕਰਦੇ ਹੁੰਦੇ ਆ ਵੀ ਪਰਮਾਤਮਾ ਇਸ ਤਰ੍ਹਾਂ ਹੀ ਜ਼ਿੰਦਗੀ ਹੱਸਦੀ ਵਸਦੀ ਚਲਾਈ ਰੱਖੀਂ।
ਠੀਕ ਹੈ ਜੀ। ਚਲੋ ਜੀ, ਆਪਾਂ ਵੀ ਨਮਸਕਾਰ ਕਰ ਲਈਏ। ਲਓ ਜੀ, ਇੱਧਰ ਅਜਾਇਬ ਘਰ ਹੈ। ਭਰਮ ਕਾ ਮਹਿ ਭਇਆ ਪਰਗਾਸ। ਆਂਦਾ ਭਰਮ ਕਾ ਭਇਆ ਪਰਗਾਸ। ਗੁਣ ਕੀਨੀ ਬੰਦ ਖਲਾਸ। ਗੁਰ ਕੀਨੀ ਬੰਦ ਖਲਾਸ। ਆਵਣ ਜਾਵਣ ਰਹਿਓ, ਜਾਵਣ ਰਹਿਓ। ਪੀ ਲਾ ਤੂੰ ਪਾਣੀ, ਮੈਂ ਚੱਲਦੀ ਆ ਜੀ, ਹੌਲੀ ਹੌਲੀ ਜਾਂਦੀ ਹਾਂ। ਵਾਹਿਗੁਰੂ। ਬੁੰਗਾ ਰਾਮਗੜ੍ਹੀਆ। ਸ਼ਾਇਦ ਅੱਗੇ ਤੁਹਾਨੂੰ ਇਹਦੇ ਆਪਾਂ ਦਰਸ਼ਨ ਕਰਵਾ ਚੁੱਕੇ ਹਾਂ। ਜਿਹਨੇ ਨਹੀਂ ਕੀਤੇ ਜੀ, ਮੇਰੇ ਵੀਡੀਓ ਚੈਨਲ ਤੇ ਵੇਖ ਲਿਓ, ਓਲਡ ਵੀਡੀਓ ਕੱਢ ਕੇ ਉਹਨਾਂ 'ਚ ਹੋਊਗੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ। ਗੁਰੂ ਦਾ ਹੁਕਮ ਹੈ ਹਨਾ, ਪਹਿਲਾਂ ਪੰਗਤ ਤੇ ਫੇਰ ਸੰਗਤ। ਪੰਗਤ ਦਾ ਮਤਲਬ ਹੈ ਵੀ ਜੋ ਵੀ ਗੁਰਸਿੱਖ ਭਾਈ ਕੋਈ ਵੀ ਸਾਰੇ ਧਰਮਾਂ ਨੂੰ ਸਾਂਝਾ ਉਪਦੇਸ਼ ਹੈ ਜੀ। ਪਹਿਲਾਂ ਪੰਗਤ ਕਰੇ, ਮਤਲਬ ਕਿ ਪ੍ਰਸ਼ਾਦਾ ਪਾਣੀ ਛਕੇ, ਫਿਰ ਸੰਗਤ ਕਰੇ। ਤੇ ਆਪਾਂ ਕੁਛ ਤਿਲ ਭਟਾਵਾਂ ਜੋ ਵੀ ਪਰਮਾਤਮਾ ਨੇ ਦਿੱਤੀਆਂ ਲੈ ਕੇ ਆਏ ਆ, ਨਾਲੇ ਆਪਾਂ ਉਹ ਰਸਦ ਇੱਥੇ ਜਮ੍ਹਾਂ ਕਰਵਾ ਦਈਏ, ਨਾਲੇ ਆਪਾਂ ਚਾਹ ਪਾਣੀ ਛਕ ਲਈਏ, ਫਿਰ ਆਪਾਂ ਇਸ਼ਨਾਨ ਘਰ ਵੱਲ ਜਾਂਦੇ ਆ। ਠੀਕ ਹੈ ਜੀ, ਆਹ ਲੰਗਰ ਹਾਲ, ਚਾਹ ਦਾ ਲੰਗਰ ਛਕਾਂਗੇ ਜੀ। ਕੱਦੂ, ਬੰਦ ਗੋਭੀ। ਆ ਵੇ ਇੱਥੇ ਬਾਬੇ ਨੂੰ ਫੜਾ ਦੇ। ਰੱਖ ਦੇ ਇੱਥੇ ਦੀਦੀ ਲਿਫਾਫਾ। ਸੇਵਾ ਕਰ ਰਹੇ ਆ ਕਰਮ
ਮੇਰੀ ਫੋਟੋ ਕਰਿਆ, ਇੱਕ ਮੇਰੀ ਹੋ ਜੇ।
ਠੀਕ ਹੈ ਬਾਬਾ ਜੀ। ਵੀਡੀਓ ਬਣਦੀ ਬਾਬਾ ਜੀ, ਵੀਡੀਓ ਬਣਦੀ ਆ।
ਬਣਾ ਲਓ, ਬਣਾ ਲਓ।
ਠੀਕ ਹੈ ਬਾਬਾ ਜੀ।
ਆਪ ਇੱਥੋਂ ਦੇ ਹੀ ਆ।
ਠੀਕ ਹੋ ਗਈ ਬਾਬਾ ਜੀ।
ਸੇਵਾ 18 ਘੰਟੇ, 22 ਘੰਟੇ।
ਠੀਕ ਹੈ ਜੀ।
24 ਘੰਟੇ ਹੋ ਜਾਂਦੇ।
ਉਹ ਬਾਬਾ ਬਜ਼ੁਰਗ ਮੈਨੂੰ ਕਹਿੰਦਾ ਮੇਰੀ ਫੋਟੋ ਕਰ ਦੇ। ਇੱਧਰ ਦੇਖੋ ਜੀ, ਪੱਖਾ ਲੱਗਾ, ਐਡਾ ਵੱਡਾ ਪੱਖਾ ਲੱਗਾ ਲੰਗਰ ਹਾਲ 'ਚ। ਉੱਥੇ ਮੇਨ ਪਰਕਰਮਿਆਂ 'ਚ ਵੀ ਲੱਗਾ, ਜਦੋਂ ਆਪਾਂ ਐਂਟਰ ਹੁੰਦੇ ਮੱਥਾ ਟੇਕਣ। ਮੇਰੇ ਕੈਮਰੇ ਵਿੱਚ ਨਹੀਂ ਆ ਰਿਹਾ, ਐਡਾ ਵੱਡਾ ਪੱਖਾ ਜੀ ਇਹ। ਹੁਣ ਆਪਾਂ ਚਾਹ ਛਕ ਲਈਏ। ਲਓ ਜੀ, ਇਸ਼ਨਾਨ ਪਾਣੀ ਆਪਾਂ ਕਰ ਲਿਆ, ਬਾਬਾ ਦੀਪ ਸਿੰਘ ਦੀ ਜਗ੍ਹਾ ਤੇ ਵੀ ਮੱਥਾ ਟੇਕਤਾ ਤੇ ਹੁਣ ਆਪਾਂ ਉੱਥੇ ਕਰਾਉਣੇ ਆ ਜਮ੍ਹਾਂ ਗਿੱਲੇ ਕੱਪੜੇ।
ਲਓ ਜੀ, 9 ਵੱਜ ਕੇ 10 ਮਿੰਟ ਹੋ ਚੁੱਕੇ ਆ ਤੇ ਆਪਾਂ ਇੱਥੇ ਲਾਈਨ 'ਚ ਲੱਗ ਗਏ ਸੀ ਆ ਕੇ। ਲਾਈਨ ਕਾਫੀ ਲੰਬੀ ਨਹੀਂ ਸੀਗੀ, ਪਰ ਸਿੰਗਲ ਲਾਈਨ ਜ਼ਿਆਦਾ ਸੀਗੀ ਤੇ ਰਹੀ ਸੀ ਦੂਜੀ ਘੱਟ, ਤੇ ਇੱਥੇ ਵੀ ਇੱਕ ਪੱਖਾ ਬਹੁਤ ਵੱਡਾ ਲੱਗਾ।
ਲਓ ਜੀ, ਆਪਾਂ ਲਾਈਨ 'ਚ ਲੱਗੇ ਆ ਮੱਥਾ ਟੇਕਣ ਵਾਸਤੇ। ਇੱਥੇ ਉਹ ਘੜੀ ਆ ਅੱਗੇ ਜਾ ਕੇ। ਤੁਸੀਂ ਵੀ ਕਰੋ ਸੰਗਤ ਦੇ ਦਰਸ਼ਨ। ਘੜੀ ਦੇ ਦਰਸ਼ਨ ਕਰੋ ਜੀ, ਸੂਰਜ ਦੇ ਪ੍ਰਕਾਸ਼ ਨਾਲ ਚੱਲਣ ਵਾਲੀ ਘੜੀ।
ਉਹੋ ਜਿਹਾ ਲਿਬਾਸ ਹੀ ਖਾਲਸਾ ਜੀ ਅੱਗੇ
ਮੱਥਾ ਟੇਕ ਕੇ ਵਾਪਸ ਬਾਹਰ ਆ ਗਏ ਆ। ਇੱਥੇ ਅਕਾਲ ਤਖਤ ਦੇ ਵਿੱਚ ਚੱਲ ਰਿਹਾ ਢਾਡੀ
ਗੁਰੂ ਰਾਮਦਾਸ ਦੇ ਘਰ ਦੀ ਰਖਵਾਲੀ ਕਰਦਾ ਹੈ।
ਢਾਡੀ ਜਥਾ ਬਹੁਤ ਸੋਹਣਾ।
ਬੰਦਗੀ ਚੱਲ ਰਹੀ ਹੈ, ਲਬਾਂ ਦੇ ਉੱਤੇ ਗੁਰਬਾਣੀ ਚੱਲ ਰਹੀ ਹੈ।
ਦੱਸ ਰਹੇ ਆ।
ਉਹਨਾਂ
ਠੀਕ ਆ ਜੀ, ਹੁਣ ਆਪਾਂ ਚੱਲਦੇ ਆਂ ਬਾਹਰ ਨੂੰ।
ਭਟਕਾਇਆ।
ਤੇ ਤੁਹਾਨੂੰ ਮਿਲਾਉਣੇ ਆ, ਆਪਣੀਆਂ ਸਹੇਲੀਆਂ ਵੀ ਮਿਲੀਆਂ ਇੱਥੇ।
ਖਾਲਸਾ ਜੀਓ, ਖਾਲਸਾ ਜੀਓ।
ਦੂਰ ਦੀ
ਉਹਨੇ ਆਪਣੇ ਨੇਤਰ ਪੁੱਟੇ ਆ, ਵੇਖਿਆ ਸਾਹਮਣੇ ਪੰਡਤਾਂ ਦਾ ਲੜਕਾ ਖਲੋਤਾ। ਦੱਸ ਬਈ ਕੀ ਕਹਿਣਾ ਹੈ?
ਜਾ ਭੈਣੇ ਜਾਂ ਤਾਂ।
ਪੰਡਤਾਂ ਦੇ ਲੜਕੇ ਨੇ ਆਖਿਆ, ਕਹਿੰਦਾ ਮੈਂ ਤੁਹਾਡੇ ਜਥੇਦਾਰ ਨੂੰ ਮਿਲਣਾ। ਸੋਚਿਆ ਹੱਥ ਵਿੱਚ ਬਰਛਾ ਹੋਵੇ ਨਾ,
ਤੁਸੀਂ ਵੀ ਸਰਵਣ ਕਰੋ ਢਾਡੀ ਜਥੇ ਬਾਰੇ ਵਾਰਾਂ ਤੇ ਉਹ ਸੁਣਾ ਰਹੇ ਆ।
ਹੱਥ ਵਿੱਚ ਬਰਛਾ ਜੋ ਫੜਿਆ,
ਪਿਛਲੇ ਸਮੇਂ ਦੇ ਸਰਦਾਰ ਜਥੇਦਾਰ ਬਾਰੇ।
ਫੜਦਾ ਹੁੰਦਾ ਹੈ। ਜਿਨ੍ਹਾਂ ਨੂੰ ਅਸੀਂ ਸੇਵਾਦਾਰ ਕਹਿੰਦੇ ਹਾਂ, ਬਰਛਾ ਲੈ ਕੇ ਘੁੰਮਦੇ। ਜੋੜ ਕੇ ਸਿਰ ਝੁਕਾਇਆ ਗੁਰੂ ਹਰਗੋਬਿੰਦ ਸਾਹਿਬ ਦੇ
ਮੇਰੀਆਂ ਭੈਣਾਂ ਜਿਹੜੀਆਂ ਨਾਲ ਆਈਆਂ ਮੇਰੇ ਨਿਸ਼ਾਨ ਸਾਹਿਬ ਵੱਲ ਮੱਥਾ ਟੇਕਣ।
ਪੰਡਤਾਂ ਦਾ ਲੜਕਿਆ, ਉਹ ਜਿਹੜੇ ਜਥੇਦਾਰ ਕੌਮ ਦਾ ਜਥੇਦਾਰ ਮੈਨੂੰ ਹੀ ਆਖਦੇ ਸਰਦਾਰ ਹਰੀ ਸਿੰਘ।
ਉੱਥੇ ਫੋਟੋ ਖਿੱਚਦੇ ਆ। ਚੱਲ ਠੀਕ ਆ।
ਕੌਮ ਦੇ ਜਥੇਦਾਰ ਹਰੀ ਸਿੰਘ ਭੰਗੀ ਦੇ।
ਲਓ ਜੀ, ਜਿਹੜੇ ਆ ਇੱਥੇ ਨਿਸ਼ਾਨ ਪਾਏ, ਇਹਨਾਂ ਦਾ ਵੀ ਇਤਿਹਾਸ ਹੈ। ਇਤਿਹਾਸ ਇਹਨਾਂ ਦਾ ਇਹ ਆ ਜੀ, ਜਦੋਂ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ ਲਲਕਾਰਿਆ ਸੀ ਵੈਰੀ ਨੂੰ, ਜਦੋਂ ਇੱਥੇ ਉਹ ਕੰਜਰੀ ਨਚਾ ਰਿਹਾ ਸੀ ਦਰਬਾਰ ਸਾਹਿਬ ਦੇ ਵਿੱਚ, ਇੱਥੇ ਘੋੜਿਆਂ ਤੇ ਉਹਨੂੰ ਵੰਗਾਰਿਆ ਸੀ ਵੀ ਆ ਕੇ ਸਾਡੇ ਨਾਲ ਮੁਕਾਬਲਾ ਕਰ। ਇਹ ਵੰਗਾਰ ਦੇ ਨਿਸ਼ਾਨ ਆ, ਇੱਥੇ ਘੋੜੇ ਗੋਲ ਗੋਲ ਘੁੰਮਦੇ ਸੀ, ਉਹ ਘੁਮਾਉਂਦੇ ਸੀਗੇ, ਵੰਗਾਰ ਕਰਦੇ ਸੀ। ਇਹ ਉਹ ਜਗ੍ਹਾ ਵਾ ਜੀ।
ਜਦੋਂ ਮੱਸਾ ਰੰਗੜ ਦਰਬਾਰ ਸਾਹਿਬ ਵਿੱਚ ਬੇਅਦਬੀ ਕਰਦਾ ਸੀ, ਉਹਨੂੰ ਉੱਥੇ ਇੱਥੇ ਵੰਗਾਰਿਆ ਸੀ ਉਹਨਾਂ ਨੇ। ਇਹ ਉਹ ਨਿਸ਼ਾਨ ਹੈ। ਠੀਕ ਹੈ ਜੀ। ਜੀ ਆਪਾਂ ਦਰਬਾਰ ਸਾਹਿਬ ਚੋਂ ਆ ਗਏ ਤੇ ਆਪਾਂ ਚੱਲੇ ਬਾਬਾ ਦੀਪ ਸਾਹਿਬ ਦੇ। ਇਧਰੋਂ ਤੁਹਾਨੂੰ ਬਾਜ਼ਾਰ ਦਿਖਾਉਂਦੇ ਚੱਲਦੇ ਹਾਂ। ਮੇਰੀਆਂ ਨਾਲ ਦੀਆਂ ਤਿੰਨ ਭੈਣਾਂ ਨੇ ਸ਼ਾਪਿੰਗ ਕਰਨੀ ਹੋਈ ਤਾਂ, ਤੇ ਤੁਹਾਨੂੰ ਬਾਜ਼ਾਰ ਦਿਖਾ ਦਈਏ। ਪੂਰੀਆਂ ਰੌਣਕਾਂ ਸ਼ੌਣਕਾਂ ਲੱਗੀਆਂ, ਬੀਬੀਆਂ ਦੇ ਸੂਟ, ਚੱਪਲਾਂ। ਠੀਕ ਹੈ ਜੀ, ਬਾਜ਼ਾਰ ਦੀ ਰੌਣਕ ਦੇਖ ਲਓ। ਬਰੱਸ਼, ਕੜੇ, ਭਾਂਡੇ, ਸੂਟ, ਚੁੰਨੀਆਂ, ਦੁਪੱਟੇ। ਖਰੀਦੋ ਜੀ, ਕੀ ਖਰੀਦਣਾ? ਕੀ ਲੈਣਾ ਭੈਣੇ? 500 ਦੇ ਸੂਟ। ਅੰਬ ਹੀ ਅੰਬ। ਦੇਖੋ ਜੀ ਬਾਜ਼ਾਰ, ਵੇਖੋ ਜੀ। ਜੁੱਤੀਆਂ ਦਾ ਬਾਜ਼ਾਰ, ਸੂਟਾਂ ਦਾ ਬਾਜ਼ਾਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ, ਸ਼ਹੀਦ ਬਾਬਾ ਦੀਪ ਸਿੰਘ ਜੀ। ਤੇ ਆਪਾਂ ਕਰ ਲਈਏ ਹੱਥ ਸੁੱਚੇ, ਫਿਰ ਚੱਲਦੇ ਹਾਂ ਅੱਗੇ। ਤੇ ਅੱਜ ਦੇ ਵਲੌਗ the we and ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ। ਸਾਰੇ ਕਰੋ ਦਰਸ਼ਨ ਜੀ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ। ਇੱਧਰ ਆਪਾਂ ਹੱਥ ਧੋ ਲਈਏ। ਠੀਕ ਹੈ ਜੀ, ਓਕੇ।